ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਰਵਾ ਚੌਥ ਆ ਰਿਹਾ, ਦੀਵਾਲੀ ਆ ਰਹੀ ਹੈ ਜਾਂ ਕਾਫੀ ਫੈਸਟੀਵਲ ਆ ਰਹੇ ਨੇ, ਕਈਆਂ ਨੂੰ ਵਿਆਹ ਸ਼ਾਦੀ ਪਾਰਟੀਆਂ ਆ ਰਹੀਆਂ ਨੇ, ਤੇ ਉਹਨਾਂ ਵਾਸਤੇ ਬਹੁਤ ਹੀ ਵਧੀਆ ਆਪਾਂ ਇੱਕ ਫੇਸ਼ੀਅਲ ਦੱਸਦੇ ਹਾਂ, ਜਿਹਨੂੰ ਕਰਕੇ ਤੁਸੀਂ ਆਪਣੀ ਸਕਿਨ ਨੂੰ ਚਮਕਾ ਸਕਦੇ ਹੋ ਤੇ ਲੱਖਾਂ ਹੀ ਰੁਪਈਏ ਬਚਾ ਸਕਦੇ ਹੋ, ਜਿਹੜੇ ਤੁਸੀਂ ਪਾਰਲਰਾਂ 'ਚ ਜਾ ਜਾ ਕੇ ਮਹਿੰਗੇ ਮਹਿੰਗੇ ਫੇਸ਼ੀਅਲ ਕਰਵਾਉਂਦੇ ਹੋ, ਠੀਕ ਹੈ ਜੀ। ਬਹੁਤ ਈਜ਼ੀ ਤਰੀਕੇ ਨਾਲ ਘਰੇ ਹੀ ਉਹ ਫੇਸ਼ੀਅਲ ਜਦੋਂ ਤੁਸੀਂ ਕਰਨਾ ਸ਼ੁਰੂ ਕਰ ਦਿੱਤਾ, ਤੁਹਾਡਾ ਦਿਨ ਬ ਦਿਨ ਨਿਖਾਰ ਆਉਣਾ ਸ਼ੁਰੂ ਹੋ ਜਾਏਗਾ। ਸਕਿਨ ਤੇ ਕੋਈ ਵੀ ਪ੍ਰੋਬਲਮ ਹੈਗੀ ਹੈ, ਉਹ ਜਿਹੜੀ ਸਾਰੀ ਹੀ ਠੀਕ ਹੋਣੀ ਸ਼ੁਰੂ ਹੋ ਜਾਵੇਗੀ। ਕਿਉਂਕਿ ਖਾਸ ਕਰਕੇ ਆਪਾਂ ਨੂੰ ਇਹ ਹੁੰਦਾ ਕਿ ਕਰਵਾ ਚੌਥ ਆ ਰਿਹਾ ਜਾਂ ਦੀਵਾਲੀ ਆ ਰਹੀ ਹੈ ਜਾਂ ਕੋਈ ਵਿਆਹ ਸ਼ਾਦੀ ਪਾਰਟੀ ਆ ਰਹੀ ਹੈ, ਤੇ ਸਾਡਾ ਚਿਹਰਾ ਜਿਹੜਾ ਹੈ ਬਿਲਕੁਲ ਅਲੱਗ ਲੱਗੇ ਸਾਰਿਆਂ ਨਾਲੋਂ, ਬਿਲਕੁਲ ਚਮਕ ਵਾਲਾ ਚਿਹਰਾ ਬਣੇ ਸਾਡਾ, ਠੀਕ ਹੈ ਜੀ। ਅੱਜ ਤੁਹਾਨੂੰ ਦੱਸਦੇ ਹਾਂ, ਕੱਚੇ ਦੁੱਧ ਦੇ ਵਿੱਚ ਤੁਸੀਂ ਸਿਰਫ ਤਿੰਨ ਚੀਜ਼ਾਂ ਨੇ ਜਿਹੜੀਆਂ ਐਡ ਕਰਨੀਆਂ ਨੇ ਤੇ ਉਹਦੇ ਨਾਲ ਤੁਸੀਂ ਫੇਸ਼ੀਅਲ ਕਰਨਾ, ਠੀਕ ਹੈ। ਕੱਚਾ ਦੁੱਧ ਲੈਣਾ ਤੁਸੀਂ, ਕੋਈ ਵੀ ਲੈ ਲਓ, ਗਾਂ ਦਾ ਲੈ ਲਓ, ਮੱਝ ਦਾ ਲੈ ਲਓ, ਕੱਚਾ ਲੈ ਲਓ। ਅਗਰ ਤੁਹਾਡੇ ਕੋਲ ਉਬਲਿਆ ਹੋਇਆ ਦੁੱਧ ਹੈਗਾ ਤੇ ਫਰਿੱਜ ਵਿੱਚ ਪਿਆ ਹੋਵੇ, ਠੰਡਾ ਹੋਵੇ, ਉਹ ਵੀ ਤੁਸੀਂ ਲੈ ਸਕਦੇ ਹੋ। ਜਾਣੀ ਕਿ ਜਿਹੜਾ ਕੱਚਾ ਹੁੰਦਾ, ਰੋ ਮਿਲਕ ਹੁੰਦਾ, ਜਾਣੀ ਕਿ ਉਹ ਥੋੜ੍ਹਾ ਜਿਹਾ ਜ਼ਿਆਦਾ ਫਾਇਦਾ ਕਰਦਾ। ਤੇ ਆਪਾਂ ਇੱਥੇ ਲਿਆ ਏ ਕੱਚਾ ਦੁੱਧ। ਦੂਸਰੀ ਚੀਜ਼ ਤੁਸੀਂ ਕੀ ਲੈਣੀ ਹੈ? ਤੁਸੀਂ ਲੈਣਾ ਜੀ ਚਾਵਲਾਂ ਦਾ ਆਟਾ, ਠੀਕ ਹੈ ਜੀ। ਚਾਵਲਾਂ ਦਾ ਆਟਾ ਜਿਹੜਾ ਹੁੰਦਾ ਸਾਡੀ ਸਕਿਨ ਨੂੰ ਇੱਕਦਮ ਨਾ ਕੋਰੀਅਨ ਸਕਿਨ ਕਰ ਦਿੰਦਾ ਤੇ ਸਕਿਨ ਦੀ ਨਾ ਪੋਲਿਸ਼ ਕਰ ਦਿੰਦਾ ਸਕਿਨ ਨੂੰ। ਜਿਵੇਂ ਓਪਨ ਪੋਰਸ ਹੁੰਦੇ ਨੇ ਸਕਿਨ ਦੇ, ਸਕਿਨ ਤੇ ਕਈ ਵਾਰ ਨਾ ਆਪਣੇ ਛੋਟੇ ਛੋਟੇ ਟੋਏ ਪੈਣੇ ਸ਼ੁਰੂ ਹੋ ਜਾਂਦੇ ਨੇ ਜਾਂ ਛੋਟੇ ਛੋਟੇ ਗੱਡੇ ਜਿਹੇ ਪੈਣੇ ਸ਼ੁਰੂ ਹੋ ਜਾਂਦੇ ਨੇ, ਤੇ ਜਿਹੜਾ ਚਾਵਲ ਦਾ ਆਟਾ ਹੌਲੀ ਹੌਲੀ ਉਹ ਤੁਹਾਡੀ ਸਕਿਨ ਨੂੰ ਰਿਪੇਅਰ ਕਰਦਾ ਹੈ ਔਰ ਦਾਗ ਧੱਬੇ ਤੇ ਉਹ ਟੋਏ ਜਿਹੜੇ ਨੇ ਨਾ ਉਹ ਠੀਕ ਕਰਦਾ ਹੈ। ਤੇ ਇਹਦੇ ਵਿੱਚ ਪਾ ਲਿਆ ਜਿੰਨਾ ਕੁ ਤੁਸੀਂ ਦੁੱਧ ਲੈਣਾ ਹੈ, ਠੀਕ ਹੈ, ਆਪਣੇ ਅਕੋਰਡਿੰਗ, ਆਪਣੇ ਹਿਸਾਬ ਨਾਲ ਜਿੰਨਾ ਕੁ ਤੁਸੀਂ ਕਰਨਾ। ਵਨ ਸਟੈਪ ਫੇਸ਼ੀਅਲ ਹੈ। ਤੇ ਕੱਚੇ ਦੁੱਧ ਦੇ ਵਿੱਚ ਤੁਸੀਂ ਪਾ ਲੈਣਾ ਇਹਦੇ ਵਿੱਚ ਚਾਵਲਾਂ ਦਾ ਆਟਾ, ਠੀਕ ਹੈ ਜੀ। ਆਪਾਂ ਇਹਦੇ ਵਿੱਚ ਪਾ ਲਿਆ ਹੈ ਜਿੰਨਾ ਕੁ ਆਪਾਂ ਨੂੰ ਚਾਹੀਦਾ, ਚਾਵਲਾਂ ਦਾ ਆਟਾ ਲੈਣਾ ਹੈ। ਹੋਰ ਤੁਸੀਂ ਕੀ ਲੈਣਾ ਹੈ? ਇੱਕ ਹੁੰਦੀ ਹੈ ਗਲਿਸਰੀਨ, ਜਿਹੜੀ ਆਪਾਂ ਮੂੰਹ ਦੇ ਅੰਦਰ ਛਾਲਿਆਂ ਵਿੱਚ ਲਗਾਉਂਦੇ ਹਾਂ। ਇੱਕ ਗਲਿਸਰੀਨ ਹੁੰਦੀ ਹੈ ਸਾਡੀ ਫੇਸ ਵਾਲੀ, ਜਿਹੜੀ ਸਿਰਫ ਫੇਸ ਲਈ ਹੁੰਦੀ ਹੈ। ਇਹ ਤੁਹਾਨੂੰ ਕਿਤੋਂ ਵੀ, ਜਿਵੇਂ ਮੰਨ ਲਓ ਕੋਈ ਵੀ ਸ਼ੋਪ ਹੈਗੀ ਹੈ, ਜਿਹੜੀ ਮੈਡੀਕਲ ਸ਼ੋਪ ਹੁੰਦੀ ਹੈ ਨਾ, ਉਹ ਤੋਂ ਤੁਸੀਂ ਮਿਲ ਜਾਂਦੀ ਹੈ। ਉਹ ਤੋਂ ਤੁਸੀਂ ਕਹਿ ਸਕਦੇ ਹੋ ਕਿ ਸਾਨੂੰ ਜਿਹੜੀ ਸਕਿਨ ਵਾਲੀ ਜਿਹੜੀ ਗਲਿਸਰੀਨ ਹੈ ਉਹ ਚਾਹੀਦੀ ਹੈ। ਇਹ ਫਲੇਵਰ ਹੈਗਾ ਰੋਜ਼ ਫਲੇਵਰ ਔਰ ਔਰੇਂਜ ਫਲੇਵਰ ਦੀ, ਇਹ ਬਹੁਤ ਹੀ ਵਧੀਆ ਹੈ। ਇਹ ਦੇਖੋ, ਪਿਛਲੇ ਸਾਲ ਦੀ ਲਿਆਂਦੀ ਹੋਈ ਹਾਲੇ ਤੱਕ ਮੇਰੇ ਕੋਲ ਪਈ ਹੋਈ ਹੈ, ਕਿਉਂਕਿ ਇਹ ਖਰਾਬ ਨਹੀਂ ਹੁੰਦੀ ਹੈਗੀ, ਇਹਨੂੰ ਜਿੰਨਾ ਟਾਈਮ ਤੁਸੀਂ ਮਰਜ਼ੀ ਰੱਖ ਸਕਦੇ ਹੋ। ਤੇ ਦੋ ਚਾਰ ਬੂੰਦਾਂ ਇਹਦੇ ਵਿੱਚ ਗਲਿਸਰੀਨ ਪਾਣੀ ਨੇ। ਗਲਿਸਰੀਨ ਜਿਹੜੀ ਹੁੰਦੀ ਸਾਡੀ ਸਕਿਨ ਦੇ ਵਿੱਚ ਜੇ ਚਮਕ ਨਹੀਂ ਨਾ ਹੈਗੀ ਤੇ ਉਹ ਚਮਕ ਲੈ ਕੇ ਆਉਂਦੀ ਵਾਪਸ। ਕਈ ਵਾਰ ਸਾਡੀ ਸਕਿਨ ਜਿਹੜੀ ਮੁਰਝਾ ਜਾਂਦੀ, ਸਾਡੀ ਸਕਿਨ ਵਿੱਚ ਚਮਕ ਨਹੀਂ ਆਉਂਦੀ, ਅਸੀਂ ਕੋਈ ਵੀ ਮੇਕਅਪ ਕਰੀਏ ਤੇ ਉਹ ਸਾਡਾ ਉੱਪਰ ਉੱਪਰ ਜੰਮਿਆ ਰਹਿੰਦਾ ਏ। ਉਹ ਕੀ ਹੁੰਦਾ? ਕਿਉਂਕਿ ਸਾਡੀ ਸਕਿਨ ਦੇ ਵਿੱਚ ਰੁੱਖਾਪਨ ਹੁੰਦਾ ਹੈ। ਇਸ ਕਰਕੇ ਜਿਹੜਾ ਆਪਾਂ ਕੋਈ ਵੀ ਫਾਊਂਡੇਸ਼ਨ ਲਗਾਉਂਦੇ ਹਾਂ ਜਾਂ ਕੁਛ ਵੀ ਲਗਾਉਂਦੇ ਕਰੀਮ, ਤਾਂ ਉਹ ਸਾਡੀ ਸਕਿਨ ਦੇ ਉੱਪਰ ਤੱਕ ਉੱਪਰ ਉੱਪਰ ਜੰਮ ਜਾਂਦੀ ਹੈ। ਉਹਦਾ ਕਾਰਨ ਇਹ ਹੈਗਾ, ਤੁਹਾਡੀ ਸਕਿਨ ਦੇ ਅੰਦਰ ਓਇਲ ਨਹੀਂ ਹੈਗਾ, ਜਿਹੜਾ ਸਾਨੂੰ ਨੈਚੁਰਲ ਓਇਲ ਚਾਹੀਦਾ। ਤੇ ਕਈ ਵਾਰ ਮੇਰੀਆਂ ਭੈਣਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹੜਾ ਫੇਸ ਪੈਕ ਕਿਹੜੀ ਸਕਿਨ ਨੂੰ ਸੂਟ ਕਰਦਾ, ਜਿਹੜਾ ਦੇਖਦੀਆਂ ਨੇ, ਜਿਹੜਾ ਦੇਖਦੇ ਉੱਦਾਂ ਹੀ ਲਗਾਈ ਜਾ ਰਹੀਆਂ ਨੇ, ਠੀਕ ਹੈ। ਇਸ ਕਰਕੇ ਤੁਹਾਨੂੰ ਮੈਂ ਇੱਥੇ ਦੱਸਦੀ ਹੁੰਦੀ ਹਾਂ ਕਿ ਜਿਹੜੇ ਮੈਂ ਫੇਸ ਪੈਕ ਦੱਸਦੀ ਹਾਂ ਨਾ, ਕਿਸੇ ਵੀ ਸਕਿਨ ਤੇ ਤੁਸੀਂ ਲਗਾ ਸਕਦੇ ਹੋ, ਕਿੱਦਾਂ ਵੀ ਤੁਸੀਂ ਲਗਾ ਸਕਦੇ ਹੋ, ਤੁਹਾਡੀ ਸਕਿਨ ਬਿਲਕੁਲ ਹੀ ਐਨ ਗਲੋਇੰਗ ਕਰੇਗੀ। ਤੇ ਇੱਕ ਚੀਜ਼ ਇਹਦੇ ਵਿੱਚ ਆਪਾਂ ਦੇਖੋ ਚਾਵਲਾਂ ਦਾ ਆਟਾ, ਗਲਿਸਰੀਨ ਪਾਈ ਹੈ। ਦੂਸਰੀ ਚੀਜ਼ ਆਪਾਂ ਕੀ ਪਾਣੀ, ਯਾਨੀ ਕਿ ਤੀਸਰੀ ਚੀਜ਼ ਸ਼ਹਿਦ ਪਾਣਾ ਹੈ, ਹਨੀ। ਜਿਹੜਾ ਸ਼ਹਿਦ ਹੁੰਦਾ ਸਾਡੀ ਸਕਿਨ ਦੇ ਦਾਗ ਧੱਬਿਆਂ ਨੂੰ ਠੀਕ ਕਰਦਾ ਹੈ, ਸਕਿਨ ਦੇ ਵਿੱਚ ਚਮਕ ਲੈ ਕੇ ਆਉਂਦਾ ਹੈ। ਤੇ ਤੁਸੀਂ ਅੱਧਾ ਚਮਚ ਇਹਦੇ ਵਿੱਚ ਹਨੀ ਪਾ ਲੈਣਾ, ਯਾਨੀ ਕਿ ਸ਼ਹਿਦ। ਇਹ ਸ਼ਹਿਦ ਜਿਹੜਾ ਸਾਡੀ ਸਕਿਨ ਨੂੰ ਜਦੋਂ ਇਹ ਚੀਜ਼ਾਂ ਦਾ ਕੋਂਬੀਨੇਸ਼ਨ ਹੁੰਦਾ ਹੈ ਨਾ, ਜਦੋਂ ਗਲਿਸਰੀਨ ਔਰ ਸ਼ਹਿਦ ਦਾ ਮਿਕਸ ਹੋ ਜਾਂਦੇ ਨੇ, ਹੈ ਨਾ, ਚਾਵਲਾਂ ਦੇ ਆਟੇ ਦੇ ਵਿੱਚ, ਇਹ ਇੱਕਦਮ ਇੰਨੀ ਵਧੀਆ ਜਾਣੀ ਕਿ ਕਰੀਮ ਜਿਹੀ ਬਣ ਕੇ ਰੈਡੀ ਹੋ ਜਾਂਦੀ ਹੈ ਨਾ ਕਿ ਤੁਸੀਂ ਇਹਦਾ ਫੇਸ਼ੀਅਲ ਜਦੋਂ ਕਰੋਗੇ, ਹੈ ਨਾ, ਤੇ ਤੁਹਾਨੂੰ ਇੱਦਾਂ ਲੱਗਣਾ ਹੈ ਕਿ ਜਿੱਦਾਂ ਅਸੀਂ ਪਤਾ ਨਹੀਂ ਕਿੰਨੀ ਕੁ ਮਹਿੰਗੀ ਕਰੀਮ ਜਿਹੜੀ ਸਾਡੇ ਫੇਸ 'ਤੇ ਲੱਗ ਰਹੀ ਹੈ। ਇਹਦੇ ਨਾਲ ਕੀ ਹੋਵੇਗਾ, ਜਿੰਨੀ ਸਕਿਨ ਦੇ ਅੰਦਰ ਕਈ ਵਾਰ ਉੱਪਰ ਉੱਪਰ ਗੰਦਗੀ ਜੰਮੀ ਹੁੰਦੀ ਹੈ, ਮੈਲ ਜੰਮੀ ਹੁੰਦੀ, ਕਾਲੀ ਕਾਲੀ ਪਾਪੜੀਆਂ ਜੰਮ ਜਾਂਦੀਆਂ ਨੇ ਚਿਹਰੇ 'ਤੇ। ਜਦੋਂ ਤੁਸੀਂ ਇਹ ਫੇਸ਼ੀਅਲ ਕਰਨ ਲੱਗ ਗਏ ਤਾਂ ਤੁਹਾਡੇ ਉਹ ਚਿਹਰੇ 'ਤੇ ਜਿਹੜੀ ਪਾਪੜੀਆਂ ਜੰਮੀਆਂ ਹੁੰਦੀਆਂ ਨੇ ਨਾ, ਉਹ ਤੁਹਾਡੀਆਂ ਜਿਹੜੀਆਂ ਨੇ ਨਾ ਹੌਲੀ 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 ਰਿਮੂਵ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਆਟਾ ਹੋਰ ਲਿਆ ਸੀ, ਥੋੜ੍ਹਾ ਜਿਹਾ ਦੁੱਧ ਜ਼ਿਆਦਾ ਪੈ ਗਿਆ ਸੀ, ਤੇ ਇਹਦੇ ਵਿੱਚ ਆਪਾਂ ਹੋਰ ਪਾ ਸਕਦੇ ਹਾਂ ਆਟਾ, ਠੀਕ ਹੈ। ਤੇ ਤੁਸੀਂ ਚਾਹੋ ਅਗਰ ਜਿਹਨੂੰ ਨਿੰਬੂ ਸੂਟ ਕਰਦਾ, ਇਹਦੇ ਵਿੱਚ ਨਿੰਬੂ ਵੀ ਐਡ ਕਰ ਸਕਦੇ ਹੋ। ਮੈਨੂੰ ਸੂਟ ਕਰ ਜਾਂਦਾ ਨਿੰਬੂ, ਪਰ ਮੈਂ ਇਸ ਟਾਈਮ ਨਿੰਬੂ ਮੇਰੇ ਕੋਲ ਹੈ ਨਹੀਂ ਸੀ ਉਰੇ, ਮੈਂ ਪਾਇਆ ਨਹੀਂ ਹੈਗਾ। ਤੁਸੀਂ ਪਾ ਵੀ ਸਕਦੇ ਹੋ, ਨਿੰਬੂ ਦੇ ਨਾਲ ਵੀ ਤੁਹਾਡੇ ਚਿਹਰੇ 'ਤੇ ਗੰਦੀ ਹੋਈ ਮੈਲ ਜਿਹੜੀ ਹੈ ਨਾ ਉਹ ਬਾਹਰ ਨਿਕਲ ਆਉਂਦੀ ਹੈ, ਡੈਡ ਸਕਿਨ ਜਿਹੜੀ ਸਾਡੀ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਇਹ ਚਾਰ ਚੀਜ਼ਾਂ ਦਾ ਤੁਸੀਂ ਫੇਸ਼ੀਅਲ ਜਿਹੜਾ ਇਹ ਦੇਖੋ, ਵਨ ਸਟੈਪ ਫੇਸ਼ੀਅਲ ਹੈ। ਚਾਰ ਚੀਜ਼ਾਂ ਜਿਹੜੀਆਂ ਤੁਸੀਂ ਮਿਕਸ ਇੱਕੋ ਵਾਰ ਹੀ ਕਰ ਲੈਣੀਆਂ ਨੇ। ਤੇ ਫੇਸ ਤੁਹਾਡਾ ਧੋਇਆ ਹੋਣਾ ਚਾਹੀਦਾ। ਜਿੱਦਾਂ ਕਿ ਦੇਖੋ, ਮੈਂ ਕੋਈ ਮੇਕਅਪ ਨਹੀਂ ਲਗਾਇਆ ਹੈਗਾ, ਸਿਰਫ ਮੇਰੀ ਸਿੰਪਲ ਸਕਿਨ ਹੈ, ਜਿਹੜੀ ਮੇਰੀ ਨੈਚੁਰਲ ਸਕਿਨ ਹੈ ਉਹੀ ਸਕਿਨ ਹੈ। ਕਿਉਂਕਿ ਦੇਖੋ, ਤੁਸੀਂ ਦੇਖ ਸਕਦੇ ਹੋ ਨੈਚੁਰਲ ਸਕਿਨ ਜਿਹੜੀ, ਜਦੋਂ ਆਪਾਂ ਇਹ ਵਾਲੇ ਘਰ ਵਾਲੇ ਹੋਮਮੇਡ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹਦਾ ਇਸਤੇਮਾਲ ਕਰਦੇ ਹਾਂ, ਸਾਡੀ ਸਕਿਨ ਜਿਹੜੀ ਹੈ ਨਾ ਆਪਣੇ ਆਪ ਚਮਕਣ ਲੱਗ ਜਾਂਦੀ ਹੈ। ਕੋਈ ਵੀ ਕਰੀਮ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਕੋਈ ਵੀ ਮਹਿੰਗੇ ਮਹਿੰਗੇ ਤੁਹਾਨੂੰ ਫਾਊਂਡੇਸ਼ਨ ਦੀ ਜ਼ਰੂਰਤ ਨਹੀਂ ਪੈਂਦੀ, ਮਹਿੰਗੇ ਮਹਿੰਗੇ ਫੇਸ਼ੀਅਲ ਦੀ ਜ਼ਰੂਰਤ ਨਹੀਂ ਪੈਂਦੀ, ਸਾਡੀ ਸਕਿਨ ਰਿਪੇਅਰ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਸਕਿਨ ਦੇ ਉੱਪਰ ਚੀਜ਼ਾਂ ਲਗਾਉਣ ਲਗਾਉਣ ਦੇ ਨਾਲ ਨਾਲ ਤੁਹਾਨੂੰ ਖਾਣੀਆਂ ਵੀ ਚਾਹੀਦੀਆਂ ਨੇ, ਜਿਵੇਂ ਹਰੀਆਂ ਸਬਜ਼ੀਆਂ ਖਾਓ, ਗਾਜਰਾਂ ਖਾਓ, ਹੁਣ ਮੌਸਮ ਆ ਜਾਣਾ ਹੈ, ਪਾਲਕ ਹੋ ਗਈ, ਪਾਲਕ ਦਾ ਜੂਸ ਪੀਓ, ਵੱਧ ਤੋਂ ਵੱਧ ਪਾਣੀ ਪੀਆ ਕਰੋ, ਗੰਨੇ ਦਾ ਜੂਸ ਪੀਆ ਕਰੋ, ਮੂਲੀਆਂ ਖਾਇਆ ਕਰੋ। ਮੂਲੀ ਜਿਹੜੀ ਹੁੰਦੀ ਹੈ ਨਾ ਸਾਡੇ ਛਾਈਆਂ ਨੂੰ ਬਹੁਤ ਵਧੀਆ ਹੁੰਦੀ, ਮੂਲੀ ਔਰ ਗਾਜਰ। ਇਹ ਜਿੰਨੀ ਤੁਸੀਂ ਮੂਲੀ ਖਾਓਗੇ ਨਾ, ਮੂਲੀ ਸਾਡੀ ਛਾਈਆਂ ਜਿਹੜੀਆਂ ਨੇ ਨਾ ਜੜ੍ਹ ਤੋਂ ਠੀਕ ਕਰਦੀ ਮੂਲੀ ਜਿਹੜੀ ਹੁੰਦੀ ਹੈ। ਤੇ ਲਓ ਜੀ, ਆਪਾਂ ਫੇਸ ਨੂੰ ਬਿਲਕੁਲ ਵਾਸ਼ ਕੀਤਾ ਹੋਇਆ ਇਸ ਤਰੀਕੇ ਨਾਲ। ਇਹ ਦੇਖੋ, ਬਣ ਕੇ ਕਰੀਮ ਹੋ ਗਿਆ ਰੈਡੀ। ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਦੇਖੋ ਲਗਾਉਣੀ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਮਸਾਜ ਕਿੱਦਾਂ ਕਰਨੀ ਹੈ ਚਿਹਰੇ ਤੇ, ਜਿਹੜੀ ਫੇਸ਼ੀਅਲ ਮਸਾਜ ਹੁੰਦੀ ਹੈ ਉਹਨੂੰ ਕਿੱਦਾਂ ਕਰਨਾ। ਇਸ ਤਰੀਕੇ ਨਾਲ ਤੁਸੀਂ ਜਦੋਂ ਲਗਾਓਗੇ ਨਾ, ਤੁਸੀਂ ਇਹ ਹਫਤੇ ਦੇ ਵਿੱਚ ਚਾਰ ਵਾਰੀ ਲਗਾ ਸਕਦੇ ਹੋ, ਇੱਕ ਦਿਨ ਛੱਡ ਕੇ ਵੀ ਲਗਾ ਸਕਦੇ, ਡੇਲੀ ਵੀ ਲਗਾ ਲਓਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਅਗਰ ਡੇਲੀ ਵੀ ਤੁਸੀਂ ਲਗਾਉਣਾ ਚਾਹੁੰਦੇ ਹੋ ਤਾਂ ਬਣਾ ਕੇ ਰੱਖ ਲਓ। ਇਹ 2-3 ਦਿਨ ਲਈ ਆਪਣੇ ਸਟੋਰ ਕਰਕੇ ਤੁਸੀਂ ਫਰਿੱਜ ਦੇ ਵਿੱਚ ਰੱਖ ਸਕਦੇ ਹੋ। 3 ਦਿਨ, ਵੱਧ ਤੋਂ ਵੱਧ 3 ਦਿਨ ਲਈ ਤੁਸੀਂ ਬਣਾ ਕੇ ਸਟੋਰ ਕਰਕੇ ਫਰਿੱਜ ਦੇ ਵਿੱਚ ਰੱਖ ਲਓ, 3 ਦਿਨ ਤੁਸੀਂ ਇਸਤੇਮਾਲ ਕਰ ਸਕਦੇ ਹੋ। ਜਦੋਂ ਤੁਸੀਂ ਸਵੇਰੇ ਉੱਠਦੇ ਜਾਂ ਤੇ ਉਸ ਟਾਈਮ ਤੁਸੀਂ ਜਦੋਂ ਫੇਸ ਵਾਸ਼ ਕਰਨਾ ਹੋਣਾ, ਉਸ ਟਾਈਮ 10 ਮਿੰਟ ਲਾ ਲਓ ਆਪਣੇ ਮਸਾਜ ਨੂੰ, ਚਿਹਰੇ ਦੀ ਨੂੰ, ਠੀਕ ਹੈ। ਚਾਹੇ ਤੁਸੀਂ ਰਾਤ ਨੂੰ, ਜਦੋਂ ਵੀ ਤੁਹਾਡੇ ਕੋਲ ਟਾਈਮ ਹੁੰਦਾ, ਜਦੋਂ ਵੀ ਤੁਸੀਂ ਫੇਸ ਵਾਸ਼ ਕਰਨਾ ਹੋਵੇ, ਕੱਢਿਆ ਫਰਿੱਜ ਦੇ ਵਿੱਚੋਂ ਔਰ ਆਪਣੀ ਸਕਿਨ 'ਤੇ ਇੱਦਾਂ ਅਪਲਾਈ ਕੀਤਾ ਤੇ 10 ਮਿੰਟ ਲਗਾ ਕੇ ਆਪਣੀ ਸਕਿਨ ਦੀ ਮਸਾਜ ਕੀਤੀ। ਤੇ 10 ਮਿੰਟ ਮਸਾਜ ਕਰਕੇ 10 ਮਿੰਟ ਤੁਸੀਂ, ਜੇ ਜ਼ਿਆਦਾ ਪ੍ਰੋਬਲਮ ਹੈ ਤਾਂ 10 ਮਿੰਟ ਇਹਨੂੰ ਆਪਣੇ ਫੇਸ ਤੇ ਤੁਸੀਂ ਲੱਗਾ ਰਹਿਣ ਦਿਓ, ਯਾਨੀ ਕਿ 20 ਮਿੰਟ ਜ਼ਰੂਰੀ ਨੇ ਇਸ ਫੇਸ ਪੈਕ ਨੂੰ। 10 ਮਿੰਟ ਮਸਾਜ ਦੇ ਹੋ ਗਏ ਤੇ 10 ਮਿੰਟ ਤੁਹਾਡੀ ਫੇਸ ਤੇ ਇਹ ਲੱਗਾ ਰਹਿਣ ਦੇਵੇ, ਠੀਕ ਹੈ। ਇਹ ਤੁਹਾਡੀ ਸਕਿਨ ਜਿਹੜੀ ਅੰਦਰ ਤੱਕ ਰਿਪੇਅਰ ਕਰੇਗਾ, ਤੁਹਾਡੀ ਸਕਿਨ ਦੇ ਅੰਦਰ ਜਾਨ ਲੈ ਕੇ ਆਏਗਾ, ਸਕਿਨ ਦੇ ਅੰਦਰ ਤੱਕ ਜਿਹੜਾ ਗਲੋ ਹੁੰਦਾ ਨਾ ਉਹ ਬਰਕਰਾਰ ਰੱਖੇਗਾ, ਕਿਉਂਕਿ ਜਿਹੜਾ ਨੈਚੁਰਲ ਆਇਲ ਹੁੰਦਾ ਹੈ ਨਾ ਉਹ ਕਦੀ ਖਤਮ ਨਹੀਂ ਹੋਣਾ ਦੇਣਾ ਚਾਹੀਦਾ ਆਪਣੇ ਚਿਹਰੇ ਤੇ, ਠੀਕ ਹੈ। ਤੇ ਜਦੋਂ ਤੁਹਾਨੂੰ ਜਿਹੜੀ ਜਿਹੜੀ ਮੈਂ ਚੀਜ਼ਾਂ ਦੱਸਦੀ ਹਾਂ, ਜੇ ਐਕਸਟਰਾ ਆਇਲ ਹੈਗਾ ਏ ਉਹਦੇ ਬਾਰੇ ਵੀ ਦੱਸਿਆ ਹੋਇਆ, ਐਕਸਟਰਾ ਆਇਲ ਜਿਹੜਾ ਤੁਸੀਂ ਮੁਲਤਾਨੀ ਮਿੱਟੀ ਨਾਲ ਕਿਵੇਂ ਠੀਕ ਕਰ ਸਕਦੇ ਹੋ, ਵੀਡੀਓ ਪਾਈ ਹੋਈ, ਉਹ ਵੀ ਤੁਸੀਂ ਦੇਖ ਸਕਦੇ ਹੋ। ਅਗਰ ਜਿਨ੍ਹਾਂ ਦੇ ਜ਼ਿਆਦਾ ਓਇਲੀ ਸਕਿਨ ਹੈ, ਜ਼ਿਆਦਾ ਪਿੰਪਲ ਵਾਲੀ ਸਕਿਨ ਹੈ, ਤੇ ਉਹ ਆਪਾਂ ਇੱਕ ਵੀਡੀਓ ਪਾਈ ਮੁਲਤਾਨੀ ਮਿੱਟੀ ਤੇ, ਉਹ ਵੀ ਤੁਸੀਂ ਉਸ ਤਰੀਕੇ ਨਾਲ ਲਗਾ ਕੇ ਆਪਣਾ ਜਿਹੜਾ ਨੈਚੁਰਲ ਆਇਲ ਹੈ ਉਹ ਰੱਖ ਸਕਦੇ ਹੋ, ਜਿਹੜਾ ਫਾਲਤੂ ਦਾ ਉਹ ਖਤਮ ਕਰ ਸਕਦੇ ਹੋ। ਕਿਉਂਕਿ ਫਾਲਤੂ ਦਾ ਆਇਲ ਜਿਹੜਾ ਹੁੰਦਾ ਚਿਹਰੇ ਤੇ ਪਿੰਪਲ ਲੈ ਕੇ ਆਉਂਦਾ ਹੈ ਔਰ ਚਿਹਰੇ ਤੇ ਨਾ ਇੱਕ ਅਜੀਬ ਜਿਹੀ ਗੰਦਗੀ ਜਿਹੀ ਛੱਡ ਜਾਂਦਾ ਨੈਚੁਰਲ ਜਿਹੜਾ ਫਾਲਤੂ ਆਇਲ ਹੁੰਦਾ ਹੈ। ਨੈਚੁਰਲ ਆਇਲ ਹੀ ਰਹਿਣਾ ਚਾਹੀਦਾ ਜਿੰਨਾ ਕੁ ਆਪਾਂ ਨੂੰ ਜ਼ਰੂਰੀ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਮਸਾਜ ਕਰੋ। ਇਸ ਤਰੀਕੇ ਨਾਲ ਜਦੋਂ ਮਸਾਜ ਕਰੋਗੇ, ਇੱਕ ਤਾਂ ਫੇਸ਼ੀਅਲ ਵਾਲੀ ਮਸਾਜ ਹੋ ਗਈ, ਦੂਜੀ ਤੁਹਾਡੀ ਸਕਿਨ ਅਗਰ ਲੂਜ ਹੋਣੀ ਸ਼ੁਰੂ ਹੋ ਗਈ, ਉਹ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ, ਠੀਕ ਹੈ। ਪੂਰੇ ਤਰੀਕੇ ਨਾਲ ਇਸ ਤਰੀਕੇ ਨਾਲ ਮਸਾਜ ਕਰੋ, ਜਾਂ ਤਾਂ ਜਿਹੜੇ ਤੁਹਾਡੇ ਉਹ ਹੁੰਦੇ ਨੇ ਬਲੈਕ ਹੈਡਸ, ਵਾਈਟ ਹੈਡਸ, ਉਹ ਵੀ ਤੁਹਾਡੇ ਇੱਦਾਂ ਰਿਮੂਵ ਹੋ ਜਾਂਦੇ ਨੇ। ਅਗਰ ਤੁਹਾਡੇ ਉਹ ਜ਼ਿਆਦਾ ਪ੍ਰੋਬਲਮ ਹੈ ਤਾਂ ਤੁਸੀਂ ਪਤਾ ਕੀ ਕਰਨਾ ਹੈ, ਗਰਮ ਪਾਣੀ ਕਰਕੇ ਨਾ ਪਤੀਲੇ 'ਚ ਭਾਫ ਲਓ, ਠੀਕ ਹੈ। ਗਰਮ ਪਾਣੀ ਕਰਕੇ ਟਾਵਲ ਪਾ ਕੇ ਮੂੰਹ ਤੇ ਉਹਦੀ ਭਾਫ ਲਓ। ਭਾਫ ਲੈਣ ਦੇ ਨਾਲ ਕੀ ਹੁੰਦਾ, ਜੇ ਤੁਹਾਡੇ ਬਲੈਕ ਹੈਡਸ, ਵਾਈਟ ਹੈਡਸ ਨੇ ਨਾ, ਉਹ ਨਿਕਲ ਜਾਣਗੇ। ਔਰ ਉਸ ਤੋਂ ਬਾਅਦ ਜਦੋਂ ਤੁਸੀਂ ਉਹ ਕੱਢ ਲਓਗੇ ਨਾ, ਉਸ ਤੋਂ ਬਾਅਦ ਤੁਸੀਂ ਮਸਾਜ ਕਰੋਗੇ ਤੇ ਚਿਹਰਾ ਜਿਹੜਾ ਹੋਰ ਤੁਹਾਡਾ ਬਰਾਈਟ ਹੋ ਜਾਏਗਾ। ਤੇ ਇੱਕ ਹੋਰ ਗੱਲ, ਜਦੋਂ ਵੀ ਤੁਸੀਂ ਇਹ ਕੱਢਦੇ ਹੁੰਦੇ ਹੋ ਨਾ ਬਲੈਕ ਹੈਡਸ, ਵਾਈਟ ਹੈਡਸ, ਉਸ ਤੋਂ ਬਾਅਦ ਤੁਸੀਂ ਬਰਫ਼ ਦੀ ਮਸਾਜ ਜ਼ਰੂਰ ਕਰਿਆ ਕਰੋ। ਤੁਹਾਡੇ ਜਿਹੜੇ ਓਪਨ ਪੋਰਸ ਹੋ ਜਾਂਦੇ ਨੇ ਨਾ, ਫਿਰ ਉਹ ਬੰਦ ਹੋ ਜਾਣਗੇ, ਕਿਉਂਕਿ ਉਸ ਟਾਈਮ ਸਕਿਨ ਦੇ ਅੰਦਰੋਂ ਜਦੋਂ ਗੰਦਗੀ ਨਿਕਲਦੀ ਹੈ ਤੇ ਜਿਹੜੇ ਪੋਰਸ ਹੁੰਦੇ ਨੇ ਖੁੱਲ੍ਹ ਜਾਂਦੇ ਨੇ। ਜਦੋਂ ਤੁਸੀਂ ਬਰਫ਼ ਦੀ ਮਸਾਜ ਕਰੋਗੇ ਤੇ ਤੁਹਾਡੀ ਜਿਹੜੀ ਸਕਿਨ ਹੈ ਨਾ ਉਹ ਇੱਕਦਮ ਫਿਰ ਲੋਕ ਹੋ ਜਾਵੇਗੀ ਔਰ ਬਿਲਕੁਲ ਵੀ ਅੰਦਰ ਗੰਦਗੀ ਨਹੀਂ ਜਾਏਗੀ, ਠੀਕ ਹੈ ਜੀ। ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ ਹੈ। ਤੇ ਵੀਡੀਓ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਵੱਧ ਤੋਂ ਵੱਧ ਚੈਨਲ ਸ਼ੇਅਰ ਕਰ ਦਿਆ ਕਰੋ ਔਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜਿੱਥੋਂ ਵੀ ਤੁਸੀਂ ਹੈਗੇ ਹੋ। ਮੇਰੀਆਂ ਭੈਣਾਂ ਬਹੁਤ ਮੇਰੇ ਨਾਲ ਜੁੜੀਆਂ ਹੋਈਆਂ ਨੇ। ਇੱਕ ਮੇਰੀ ਭੈਣ ਹੈਗੀ ਹੈ ਰਿੰਪੀ ਮਹਾਬੱਦਰ, ਇੱਕ ਹੈਗੀ ਹੈ ਜੀਤ ਕੌਰ ਜੀ ਔਰ ਇੱਕ ਹੈਗੀ ਆ ਰਜਿੰਦਰ। ਮੈਂ ਲਿਖੇ ਨਹੀਂ ਹੈਗੇ ਨਾਮ, ਕਾਫੀ ਨਾਮ ਨੇ ਜੋ ਮੈਂ ਲਿਖੇ ਹੋਏ ਨੇ ਤੇ ਇਸ ਟਾਈਮ ਮੈਂ ਕਾਪੀ ਕੋਲ ਨਹੀਂ ਰੱਖੀ ਹੈਗੀ ਕਿਉਂਕਿ ਭੁੱਲ ਜਾਂਦੀ ਹਾਂ। ਤੁਸੀਂ ਵੀ ਆਪਣੇ ਨਾਮ ਲਿਖਿਆ ਕਰੋ ਤਾਂ ਜੋ ਮੈਂ ਹਰ ਵੀਡੀਓ 'ਚ ਤੁਹਾਡੇ ਨਾਮ ਬੋਲ ਸਕਾਂ, ਠੀਕ ਹੈ ਜੀ। ਤੇ ਲਓ ਜੀ, ਹੁਣ ਮੈਂ ਇਹਨੂੰ ਮਸਾਜ ਕਰਕੇ ਨਾ ਫਿਰ ਮੈਂ 10 ਮਿੰਟ ਇਸ ਫੇਸ ਪੈਕ ਨੂੰ ਫਿਰ ਮੈਂ ਦੁਬਾਰਾ ਤੋਂ ਨਾ ਇੱਕ ਮੋਟੀ ਲੇਅਰ ਜਿਹੜੀ ਹੈ ਨਾ ਇਸ ਤਰੀਕੇ ਨਾਲ ਮੈਂ ਲਗਾ ਲਾਂਗੀ ਫੇਸ ਤੇ। ਲਗਾਉਣ ਤੋਂ ਬਾਅਦ 10 ਮਿੰਟ ਰੱਖਣੀ ਹੈ, ਮਸਾਜ ਕੀਤੀ ਹੈ, ਉਸ ਤੋਂ ਬਾਅਦ 10 ਮਿੰਟ ਉਹ ਲੇਅਰ ਰੱਖ ਕੇ ਫਿਰ ਤੁਸੀਂ ਜਾ ਕੇ ਫੇਸ ਨੂੰ ਕਰਨਾ ਹੈ ਵਾਸ਼। ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਜਿਹੜੀ ਇੱਕਦਮ ਗੋਰੀ ਚਿੱਟੀ ਤੇ ਇੱਕਦਮ ਮੁਲਾਇਮ ਹੋ ਜਾਣੀ ਹੈ। ਤੇ ਹੁਣ ਮੈਂ ਕਰਕੇ ਪ੍ਰੋਸੈਸ ਪੂਰਾ ਤੇ ਮੈਂ ਪ੍ਰੋਸੈਸ ਕਰਦੀ ਹਾਂ, ਤੁਸੀਂ ਵੀਡੀਓ ਵੇਖੋ।
ਔਰ ਅਗਰ ਮੈਂ ਤੁਹਾਨੂੰ ਸਾਰੀ ਜਾਣਕਾਰੀ ਇੱਦਾਂ ਧੋ ਕੇ ਚਿਹਰਾ ਦੱਸਿਆ ਤਾਂ ਵੀਡੀਓ ਲੰਬੀ ਹੋ ਜਾਣੀ ਹੈ, ਤੇ ਹੁਣ ਮੈਂ ਕਰਕੇ ਤੁਹਾਨੂੰ ਟਾਈਮ ਦੱਸਤਾ, 20 ਮਿੰਟ ਤੁਸੀਂ ਜ਼ਰੂਰੀ ਹੈ, 10 ਮਿੰਟ ਮਸਾਜ ਦੇ, 10 ਮਿੰਟ ਤੁਸੀਂ ਫੇਸ ਪੈਕ ਲਗਾ ਕੇ ਰੱਖਣਾ। ਉਸ ਤੋਂ ਬਾਅਦ ਤੁਸੀਂ ਮਸਾਜ ਕਰਕੇ ਫੇਸ ਨੂੰ ਵਾਸ਼ ਕਰ ਲੈਣਾ ਹੈ। ਕੋਈ ਵੀ ਵਧੀਆ ਜਿਹੀ ਸਨਸਕ੍ਰੀਮ ਲਗਾ ਲੈਣੀ, ਚਾਹੇ ਤੁਸੀਂ ਐਲੋਵੇਰਾ ਜੈਲ ਲਗਾ ਲੈਣੀ ਹੈ, ਤੇ ਉਸ ਤੋਂ ਬਾਅਦ ਤੁਸੀਂ ਚਿਹਰੇ ਨੂੰ ਦੇਖਿਓ ਕਿੰਨਾ ਫਰਕ ਤੁਹਾਡੇ ਨਜ਼ਰ ਆਏਗਾ ਚਿਹਰੇ ਤੇ, ਠੀਕ ਹੈ ਜੀ। ਚਲੋ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਡੀਓ ਲਾਈਕ ਵੀ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਸੋਹਣਾ ਕਮੈਂਟ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ। ਤੁਸੀਂ ਦੱਸਿਆ ਕਰੋ ਕਿਸ ਵਿਸ਼ੇ ਤੇ ਤੁਹਾਡੇ ਨਾਲ ਆਪਾਂ ਵੀਡੀਓ ਸਾਂਝੀ ਕਰੀਏ, ਕੀ ਕੀ ਪ੍ਰੋਬਲਮ ਹੈ ਤੁਹਾਡੇ ਚਿਹਰੇ ਤੇ, ਉਸੇ ਤੇ ਹੀ ਆਪਾਂ ਵੀਡੀਓ ਬਣਾਵਾਂਗੇ। ਕੱਲ੍ਹ ਨੂੰ ਵੀਡੀਓ ਆਏਗੀ ਹੇਅਰ ਤੇ, ਜਿਨ੍ਹਾਂ ਦੇ ਹੇਅਰ ਨੂੰ ਪ੍ਰੋਬਲਮ ਹੈ, ਜਿਨ੍ਹਾਂ ਦੇ ਹੇਅਰ ਤੇ ਲੰਬੇ ਨਹੀਂ ਹੋ ਰਹੇ, ਜਾਂ ਤੁਹਾਨੂੰ ਹੇਅਰ ਫਾਲ ਦੀ ਪ੍ਰੋਬਲਮ ਹੈ, ਜਾਂ ਤੁਹਾਡੇ ਹੈਗੀ ਹੈ ਸਿੱਕਰੀ ਜਾਂ ਡੈਂਡਰਫ, ਕੁਛ ਵੀ ਹੈਗਾ ਸਿਰ ਦੇ ਵਿੱਚ, ਤੁਹਾਨੂੰ ਬਹੁਤ ਵਧੀਆ ਇੱਕ ਮੈਂ ਚੀਜ਼ ਦੱਸਾਂਗੀ, ਉਹ ਆਪਾਂ ਸਪਰੇਅ ਕਰਕੇ ਲਗਾ ਸਕਦੇ ਹਾਂ ਵਾਲਾਂ ਤੇ, ਵਾਲ ਲੰਬੇ ਵੀ ਹੋਣਗੇ, ਕਾਲੇ ਵੀ ਹੋਣਗੇ ਔਰ ਜਿਹੜੀ ਡੈਂਡਰਫ ਹੈ ਉਹਦੀ ਸਮੱਸਿਆ ਜਿਹੜੀ ਉਹ ਵੀ ਦੂਰ ਹੋਵੇਗੀ। ਚਲੋ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ, ਵੇਟ ਕਰਨਾ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਕਰ ਦੇਣਾ। ਫਿਰ ਮਿਲਦੇ ਹਾਂ ਜੀ, ਬਾਏ ਬਾਏ।